ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਅੱਜ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਆ ਵੀ ਜ਼ੀਰੋ ਦਿਨ ਤੋਂ ਲੈ ਕੇ ਸੂਣ ਵੇਲੇ ਤੱਕ ਬੱਛੀ ਦੀ ਸਾਂਭ ਸੰਭਾਲ ਆਪਾਂ ਨੂੰ ਕਿਹੜੇ ਹਿਸਾਬ ਨਾਲ ਕਰਨੀ ਚਾਹੀਦੀ ਆ, ਤਾਂ ਜੋ ਦੋ ਸਵਾ ਦੋ ਸਾਲ ਦੀ ਬੱਛੀ ਆ ਜਿਹੜੀ ਆਪਣੀ ਸੂ ਪਵੇ। ਕਿਉਂਕਿ ਵੀਰੇ, ਜਦੋਂ ਆਪਾਂ ਡੈਰੀ ਦਾ ਇਹ ਧੰਦਾ ਸਟਾਰਟ ਕਰਦੇ ਆ, ਇਹਨੂੰ ਦੋ ਤਿੰਨ ਸਾਲ ਤਾਂ ਕਾਮਯਾਬ ਹੋਣ ਨੂੰ ਲੱਗਦੇ ਨੇ, ਕਿਉਂਕਿ ਵੀਰੇ ਜਿਹੜੀਆਂ ਆਪਣੀਆਂ ਬੱਛੀਆਂ ਕੱਟੀਆਂ ਨਾਲ ਪਲਦੀਆਂ ਨੇ, ਜਿੰਨੀ ਛੇਤੀ ਉਹ ਗੱਭਣ ਹੋ ਕੇ ਸੂਣਗੀਆਂ, ਉਨੀ ਛੇਤੀ ਆਪਣਾ ਫਾਰਮ ਆ ਜਿਹੜਾ ਕਾਮਯਾਬ ਹੋਊ। ਹੁਣ ਵੀਰੇ, ਆਪਾਂ ਨੇ ਇਹ ਵੀਡੀਓ 'ਚ ਪਹਿਲਾਂ ਗੱਲ ਕਰਨੀ ਹੈ, ਜਦੋਂ ਤੁਹਾਡੀ ਗਾਂ ਦੇ ਸੂਣ ਦੇ ਵੀਹ ਕੁ ਦਿਨ ਰਹਿੰਦੇ ਹੁੰਦੇ ਨੇ ਵੀਰੇ, ਉਹਦੀ ਚੰਗੀ ਮੈਨੇਜਮੈਂਟ, ਡਰਾਈ ਮੈਟਰ ਵਗੈਰਾ, ਟਰਾਂਜੈਕਸ਼ਨ ਫੀਡ, ਪਾਣੀ ਵਗੈਰਾ ਖੁੱਲ੍ਹਾ ਰੱਖਿਆ ਕਰੋ ਤੇ ਸੁੱਕ ਵਿਛਾ ਵਿਛਾ ਕੇ ਰੱਖਿਆ ਕਰੋ, ਤਾਂ ਜੋ ਵੀ ਉਹ ਵੀਹ ਦਿਨ 'ਚ ਜਿਹੜੇ ਬੱਚੇ ਦੀ ਗਰੋਥ ਆ ਉਹ ਵਧੀਆ ਹੋਣੀ ਹੁੰਦੀ ਆ। ਜਦੋਂ ਤੁਹਾਡੀ ਗਾਂ ਸੂਪੀ ਵੀਰੇ, ਬੱਚੇ ਦੇ ਮੂੰਹ 'ਚੋਂ ਜਿਹੜੇ ਜਾਲੇ ਜੇ ਹੁੰਦੇ ਨੇ ਉਹ ਹੱਥ ਨਾਲ ਸਾਫ਼ ਕਰ ਦਿਆ ਕਰੋ। ਕਈ ਵਾਰ ਬੱਚੇ ਦੇ ਮੂੰਹ 'ਚ ਪਾਣੀ ਵੀ ਪੈ ਜਾਂਦਾ। ਜੇ ਤੁਹਾਨੂੰ ਲੱਗੇ ਵੀ ਮੂੰਹ 'ਚ ਪਾਣੀ ਪੈ ਗਿਆ, ਤੁਸੀਂ ਪੁੱਠਾ ਵੀ ਲਟਕਾ ਸਕਦੇ ਹੋ। ਤੇ ਉਹ ਤੋਂ ਬਾਅਦ ਤੁਸੀਂ ਵੀਰੇ ਕੀ ਕਰਨਾ ਵੀ ਮਤਲਬ ਅੱਧੇ ਘੰਟੇ ਦੇ ਵਿੱਚ ਵਿੱਚ ਬੌਲੀ ਆ ਜਿਹੜੀ ਉਹ ਪਿਲਾ ਦਿਆ ਕਰੋ, ਕਿਉਂਕਿ ਬੌਲੀ ਆ ਵੀਰੇ ਇੱਕ ਕਿਸਮ ਦਾ ਵਰਦਾਨ ਆ ਬੱਚੇ ਲਈ, ਕਿਉਂਕਿ ਉਹ 'ਚ ਕੈਸਟਰੋਲ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ ਤੇ ਇਮਿਊਨਿਟੀ ਸਿਸਟਮ ਵਗੈਰਾ, ਕਿਉਂਕਿ ਪਹਿਲਾ ਸਟੈਪ ਜਿਹੜਾ ਗਰੋਥ ਦਾ ਹੁੰਦਾ ਉਹ ਬੌਲੀ ਹੁੰਦੀ ਆ। ਜਿਵੇਂ ਹੁਣ ਦੋ ਬੱਚੇ ਬੱਚੇ ਨੇ, ਇੱਕ ਨੂੰ ਬੌਲੀ ਮਿਲ ਜਾਂਦੀ ਹੈ, ਇੱਕ ਨੂੰ ਬੌਲੀ ਨਹੀਂ ਮਿਲਦੀ ਵੀਰੇ, ਉਹਨਾਂ ਦੀ ਗਰੋਥ ਦਾ, ਉਹਨਾਂ ਦੇ ਪਹਿਲੇ ਸੂਏ ਦੁੱਧ ਦਾ ਤੇ ਗੱਭਣ ਰਹਿਣ ਦਾ ਬਹੁਤ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ। ਤੇ ਇੱਕ ਇਹ ਹੋ ਗਿਆ ਵੀਰੇ, ਇੱਕ ਤਿੰਨ ਚਾਰ ਦਿਨ ਤੁਸੀਂ ਜਿਵੇਂ ਆਪਾਂ ਤਿੰਨ ਚਾਰ ਦਿਨ ਤਾਂ ਆਪਣੇ ਬੌਲੀ ਬਣਦੀ ਹੁੰਦੀ ਆ, ਉਹ ਦਿਨਾਂ 'ਚ ਉਹੀ ਗਰੋਥ ਦੇ ਦਿਨ ਵਧੀਆ ਹੁੰਦੇ ਨੇ। ਉਹ ਤੋਂ ਬਾਅਦ ਚਾਹੇ ਤੁਸੀਂ ਜਿਵੇਂ ਹੁਣ ਜਿਹੜੇ ਬੱਚੇ ਨੂੰ ਬੌਲੀ ਮਿਲਦੀ ਆ, ਉਹਨੂੰ ਚਾਹੇ ਤੁਸੀਂ ਚਾਰ ਲੀਟਰ ਦੁੱਧ ਪਿਆ ਦਿਓ ਬਾਅਦ 'ਚ, ਉਹ ਵੀ ਛੇ ਲੀਟਰ ਦਾ ਕੰਮ ਕਰੂਗਾ, ਕਿਉਂਕਿ ਇੱਕ ਤਾਂ ਵੀਰੇ ਉਹ ਖਾਣ ਛੇਤੀ ਲੱਗੂ ਬੌਲੀ ਨਾਲ, ਗਰੋਥ ਵਧੀਆ ਹੋਊਗੀ, ਠੀਕ ਆ। ਉਹ ਤੋਂ ਬਾਅਦ ਵੀਰੇ ਤੁਸੀਂ ਇੱਕ ਤਾਂ ਵੀਰੇ ਬੌਲੀ ਨਾਲ ਤੁਹਾਡੀ ਗਾਂ ਦੀ ਜੇਰ ਆ ਜਿਹੜੀ ਉਹ ਸੌਖੀ ਪੈ ਜੂ, ਅੱਧੇ ਘੰਟੇ ਦੇ ਵਿੱਚ ਵਿੱਚ ਆ ਜਿਹੜੀ ਬੌਲੀ ਪਿਲਾ ਦਿਆ ਕਰੋ। ਉਹ ਤੋਂ ਬਾਅਦ ਛੇ ਛੇ ਘੰਟੇ ਬਾਅਦ, ਯਾਨੀ ਕਿ ਜਦੋਂ ਸੂੰਦੀ ਆ ਬੱਚੀ, ਬੱਚਾ ਵੀ ਮਤਲਬ ਬਹਿੜੀ, ਛੇ ਛੇ ਘੰਟੇ ਬਾਅਦ ਤੁਸੀਂ ਤਿੰਨ ਵਾਰ ਬੌਲੀ ਆ ਜਿਹੜੀ ਬੱਚੇ ਨੂੰ ਪਿਆਉਣੀ ਹੁੰਦੀ ਆ। ਇੱਕ ਹਫ਼ਤਾ ਵੀਰੇ ਤੁਸੀਂ ਘੱਟੋ ਘੱਟ ਪਾਣੀ ਨਹੀਂ ਰੱਖਣਾ ਉਹਦੇ ਮੂਹਰੇ, ਤੇ ਤੁਸੀਂ ਡੇਢ ਮਹੀਨਾ ਤੂੜੀ ਨਹੀਂ ਰੱਖਣੀ। ਕਾਫ ਸਟਾਰਟਰ ਫੀਡ ਆ ਜਿਹੜੀ ਉਹ ਚਾਹੇ ਤੁਸੀਂ ਹਫ਼ਤੇ ਤੇ ਲਿਆ ਸਕਦੇ ਹੋ ਚਾਹੇ ਦਿਨ, ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਾਦ ਫੀਡ ਰੱਖਣ ਲੱਗਣੀ ਆ। ਤੇ ਦੁੱਧ ਆ ਜਿਹੜਾ ਉਹਨੂੰ ਪ੍ਰੋਪਰ ਤੁਸੀਂ ਤੁਹਾਡੇ ਜਿਵੇਂ ਪਿਆ ਸਕਦੇ ਹੋ, ਚਾਹੇ ਦੋ ਦੋ ਲੀਟਰ, ਢਾਈ ਢਾਈ, ਤਿੰਨ ਤਿੰਨ, ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਆ ਕਰਿਓ। ਜਦੋਂ ਕਾਫ ਸਟਾਰਟਰ ਵੀਰੇ ਕਿਲੋ ਖਾਣ ਲੱਗ ਗਿਆ ਬੱਚਾ, ਚਾਹੇ ਉਹ ਡੇਢ ਮਹੀਨੇ ਦਾ ਖਾਣ ਲੱਗ ਜਾਵੇ ਚਾਹੇ ਦੋ ਦਾ, ਉਦੋਂ ਤੋਂ ਦੁੱਧ ਆ ਜਿਹੜਾ ਉਹ ਘਟਾਉਣਾ ਸਟਾਰਟ ਸ਼ੁਰੂ ਕਰ ਦਿਓ ਵੀ ਮਤਲਬ ਘੱਟੋ ਘੱਟ ਨਹੀਂ ਹਫ਼ਤੇ ਦਸ ਦਿਨ 'ਚ ਤੁਸੀਂ ਉਹਦਾ ਦੁੱਧ ਘਟਾਉਣਾ, ਇੱਕੋ ਲਖਤ ਨਹੀਂ ਘਟਾਉਣਾ। ਜਦੋਂ ਮਹੀਨੇ ਡੇਢ ਮਹੀਨੇ ਦਾ ਹੋ ਗਿਆ, ਫੀਡ ਪ੍ਰੋਪਰ ਖਾਣ ਲੱਗ ਗਿਆ, ਉਦੋਂ ਤੁਸੀਂ ਉਹਨੂੰ ਤੂੜੀ ਵੀ ਦੇ ਸਕਦੇ ਹੋ ਤੇ ਪਾਣੀ ਵੀ ਦੇ ਸਕਦੇ ਹੋ। ਹਰਾ ਚਾਰਾ ਵੀਰੇ ਤੁਸੀਂ ਘੱਟੋ ਘੱਟ ਨਹੀਂ ਵੀ ਚਾਰ ਤੋਂ ਪੰਜ ਮਹੀਨੇ ਦੇਣਾ ਨਹੀਂ ਹੈਗਾ ਹਰਾ ਚਾਰਾ। ਸਾਇਲੇਜ ਤੁਸੀਂ ਚਾਰ ਮਹੀਨੇ ਬਾਅਦ ਦੇ ਸਕਦੇ ਹੋ, ਕਿਉਂਕਿ ਉਹਦੀ ਜਿਹੜਾ ਡਰਾਈ ਮੈਟਰ ਆ ਜਿਹੜਾ ਵੀ ਮਤਲਬ ਜ਼ਿਆਦਾ ਹੁੰਦਾ। ਤੇ ਇੱਕ ਵੀਰੇ ਤੁਸੀਂ ਇਹ ਗੱਲ ਦਾ ਧਿਆਨ ਰੱਖਿਆ ਕਰਨਾ ਵੀ ਮਤਲਬ ਡੀਵਾਰਮਿੰਗ ਆ ਜਿਹੜੀ ਜਿੰਨਾ ਚਿਰ ਬੱਚਾ ਦੁੱਧ ਪੀਂਦਾ ਪੰਦਰਾਂ ਪੰਦਰਾਂ ਦਿਨ ਬਾਅਦ ਕਰ ਦਿਆ ਕਰੋ ਉਹਦੇ ਵਜਨ ਦੇ ਹਿਸਾਬ ਨਾਲ, ਤੇ ਜ਼ਿਆਦੇ ਵੀ ਨਾ ਵੀਰੇ ਦਿਆ ਕਰੋ, ਕਿਉਂਕਿ ਡੀਵਾਰਮਿੰਗ ਜਿਹੜੀ ਲਿਕੁਇਡ ਆ ਉਹ ਗਰਮ ਹੁੰਦੀ ਆ, ਕਈ ਵਾਰ ਬੱਚੇ ਨੂੰ ਮੋਕ ਵੀ ਲੱਗ ਜਾਂਦੀ ਆ। ਤੇ ਉਹ ਆਪਣੀ ਤਰੀਕ ਨੋਟ ਕਾਪੀ ਤੇ ਲਿਖ ਲਿਆ ਕਰੋ। ਤੇ ਉਹ ਤੋਂ ਬਾਅਦ ਜਦੋਂ ਤੁਸੀਂ ਦੁੱਧ ਬੰਦ ਕਰਤਾ, ਤਿੰਨ ਮਹੀਨੇ ਦਾ ਕਰ ਦੋ, ਚਾਹੇ ਦੋ ਦਾ, ਚਾਹੇ ਚਾਰ ਦਾ, ਠੀਕ ਆ ਨਾ। ਉਹ ਤੋਂ ਬਾਅਦ ਚਾਰ ਮਹੀਨੇ ਤੱਕ ਤਾਂ ਕਾਫ ਸਟਾਰਟਰ ਪਾਉਣੀ ਆ ਵੀਰੇ। ਉਹ ਤੋਂ ਬਾਅਦ ਤੁਸੀਂ ਕਾਫ ਗਰੋਵਰ ਪਾਉਣੀ ਆ। ਜਿੰਨਾ ਚਿਰ ਦੁੱਧ ਪੀਂਦਾ ਬੱਚਾ ਪੰਦਰਾਂ ਪੰਦਰਾਂ ਦਿਨ ਬਾਅਦ ਡੀਵਾਰਮਿੰਗ, ਪੰਦਰਾਂ ਤੋਂ ਵੀਹ ਦਿਨ ਬਾਅਦ ਵੀ ਕਰ ਸਕਦੇ ਹੋ। ਜਦੋਂ ਚਾਰ ਮਹੀਨੇ ਦਾ ਹੋ ਕੇ ਕਾਫ ਗਰੋਵਰ ਤੇ ਆ ਗਿਆ, ਉਹ ਤੋਂ ਬਾਅਦ ਵੀਰੇ ਤੁਸੀਂ ਦੋ ਮਹੀਨੇ ਬਾਅਦ ਚਾਹੇ ਡੀਵਾਰਮਿੰਗ ਕਰ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਜੇ ਤੁਹਾਨੂੰ ਜਾਣੀ ਕਿ ਲੱਗਦਾ ਵੀ ਆ ਵੀ ਬੱਚੇ ਦੀ ਗਰੋਥ ਰੁਕਦੀ ਆ ਜਾਂ ਵਾਰ-ਵਾਰ ਬਾਥਰੂਮ ਜਾਂ ਗੋਹਾ ਕਰੀ ਜਾਂਦਾ, ਠੀਕ ਆ, ਉਹ ਹਿਸਾਬ ਨਾਲ ਫਿਰ ਤੁਸੀਂ ਡੀਵਾਰਮਿੰਗ ਆ ਜਿਹੜੀ ਕਰ ਸਕਦੇ ਹੋ। ਵੀ ਚਾਰ ਮਹੀਨੇ ਬਾਅਦ ਚਾਹੇ ਤੁਸੀਂ ਦੋ ਮਹੀਨੇ ਬਾਅਦ ਕਰ ਦਿਆ ਕਰੋ, ਕੋਈ ਚੱਕਰ ਨਹੀਂ। ਤੇ ਚਾਰ ਮਹੀਨੇ ਤੋਂ ਹਾਂਜੀ ਚਾਰ ਮਹੀਨੇ ਤੋਂ ਅੱਠ ਮਹੀਨੇ ਤੱਕ ਆ ਜਿਹੜੀ ਵੀਰੇ ਕਾਫ ਗਰੋਵਰ ਫੀਡ ਚੱਲਣੀ ਆ।
ਬੱਚੀਆਂ ਆਪਣੀਆਂ ਦਿਖਾ।
ਡੋਜ਼ ਵੀਰੇ ਤੁਸੀਂ ਡੇਢ ਤੋਂ ਦੋ ਕਿਲੋ ਰੱਖ ਸਕਦੇ ਹੋ। ਤੇ ਕਾਫ ਸਟਾਰਟਰ ਦੀ ਡੋਜ਼ ਆ ਵੀਰੇ ਉਹ ਜਿੰਨੀ ਖਾਊਗਾ ਉਨੀ ਦਿਆ ਕਰੋ, ਚਾਹੇ ਡੇਢ ਕਿਲੋ ਖਾ ਲਵੇ ਚਾਹੇ ਦੋ। ਕਾਫ ਗਰੋਵਰ ਤੋਂ ਬਾਅਦ ਵੀਰੇ ਤੁਸੀਂ ਵੀ ਮਤਲਬ ਜਦੋਂ ਛੇ ਮਹੀਨੇ ਦਾ ਹੋ ਗਿਆ, ਚਾਰ ਮਹੀਨੇ ਤੋਂ ਬਾਅਦ ਤਾਂ ਕਾਫ ਗਰੋਵਰ ਚੱਲਣੀ ਆ, ਛੇ ਮਹੀਨੇ ਬਾਅਦ ਤੁਸੀਂ ਹਰਾ ਵਗੈਰਾ ਦੇ ਸਕਦੇ ਹੋ। ਚਾਰ ਮਹੀਨੇ ਬਾਅਦ ਯਾਨੀ ਕਿ ਅਚਾਰ ਦੇਣਾ, ਛੇ ਮਹੀਨੇ ਹਰਾ ਤਾਂ ਦਿਖਾਉਣਾ ਹੀ ਨਹੀਂ, ਕਿਉਂਕਿ ਉਹਦੇ ਨਾਲ ਵੀਰੇ ਪੇਟ ਦੇ ਕੀੜੇ ਜਾਂ ਢਿੱਡ ਜਿਹਾ ਛੱਡ ਜਾਂਦਾ ਬੱਚਾ। ਤੇ ਅੱਠ ਮਹੀਨੇ ਤੱਕ ਵੀਰੇ ਤੁਸੀਂ ਕਾਫ ਗਰੋਵਰ ਚੱਲਣੀ ਆ। ਉਹ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਵੀ ਬੱਚੇ ਦੀ ਗਰੋਥ ਘੱਟ ਆ, ਵੀ ਹਾਈਟ ਜਾਂ ਹੈ ਨੀ ਗੀ, ਤੇ ਤੁਸੀਂ ਡੈਰੀ ਪ੍ਰੋਟੀਨ ਆਉਂਦਾ ਵੀਰੇ ਕਾਰਗਿਲ ਦਾ, ਆਪਾਂ ਨੇ ਵੀ ਉਹ ਵਰਤਿਆ, ਤੁਹਾਨੂੰ ਬੱਚੀਆਂ ਦਿਖਾ ਵੀ ਦਿੰਨੇ ਆ ਬਾਹਰ। ਤੇ ਵੀ ਉਹਦੇ ਨਾਲ ਗਰੋਥ ਆ ਜਿਹੜੀ ਬਹੁਤ ਹੁੰਦੀ ਆ, ਪੈਂਤੀ ਪਰਸੈਂਟ ਪ੍ਰੋਟੀਨ ਹੁੰਦਾ ਉਹ 'ਚ। ਉਹ ਤੋਂ ਬਾਅਦ ਵੀਰੇ ਜਦੋਂ ਤੁਹਾਨੂੰ ਜਦੋਂ ਤੁਹਾਡੀ ਮੈਨੇਜਮੈਂਟ ਵੀਰੇ ਪ੍ਰੋਪਰ ਵਧੀਆ ਹੋਊਗੀ, ਸਾਰਾ ਕੁਝ ਵਧੀਆ, ਛੇ ਮਹੀਨੇ ਬਾਅਦ ਤੁਸੀਂ ਮਿਨਰਲ ਮਿਕਸਚਰ ਆ ਉਹ ਦੇਣਾ ਸਟਾਰਟ ਕਰ ਦਿਆ ਕਰੋ ਪੰਜਾਹ ਗ੍ਰਾਮ। ਉਹ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂ ਦਸ ਤੋਂ ਗਿਆਰਾਂ ਮਹੀਨੇ ਦੀ ਬੱਚੀ ਆ ਜਿਹੜੀ ਤੁਹਾਡੀ ਵੀਰੇ ਹੀਟ 'ਚ ਆਉਣ ਲੱਗ ਜੂਗੀ। ਤੇ ਉਹੀ ਉੱਥੇ ਹੀਟ ਦਾ ਸਰਕਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਦਿਨ ਹੀਟ 'ਚ ਰਹਿੰਦੀ ਆ। ਉਹ ਤੋਂ ਬਾਅਦ ਵੀ ਮਤਲਬ ਤੁਸੀਂ ਵਜਨ, ਜਿਵੇਂ ਜਰਸੀ ਆ ਬੱਚੀ, ਉਹਦਾ ਵਜਨ ਘੱਟੋ ਘੱਟ ਨਹੀਂ ਵੀਰੇ ਤਿੰਨ ਕੁਆਂਟਲ ਚਾਹੀਦਾ, ਦੋ ਕੁਆਂਟਲ ਅੱਸੀ ਕਿਲੋ ਜਾਂ ਤਿੰਨ ਕੁਆਂਟਲ, ਉਹ ਤੇ ਏ ਆਈ ਕਰਾਇਆ ਕਰੋ। ਤੇ ਐਚ ਐਫ ਦਾ ਵਜਨ ਘੱਟੋ ਘੱਟ ਨਹੀਂ ਸਾਢੇ ਤਿੰਨ ਕੁਆਂਟਲ ਚਾਹੀਦਾ, ਕਿਉਂਕਿ ਵੀਰੇ ਜੇ ਆਪਾਂ ਘੱਟ ਵਜਨ ਤੇ ਏ ਆਈ ਕਰਾਉਂਦੇ ਆ ਜਾਂ ਘੱਟ ਉਮਰ 'ਚ, ਫਿਰ ਪੀਕ ਲੈਵਲ ਤੇ ਦੁੱਧ ਨਹੀਂ ਦਿੰਦੀਆਂ ਹੈਗੀਆਂ ਤੇ ਕੱਦ ਛੋਟਾ ਰਹਿ ਜਾਂਦਾ। ਤੇ ਵੀਰੇ ਇੱਕ ਇਹ ਗੱਲ ਕਰਨੀ ਆਪਾਂ ਨੇ ਵੀ ਜਦੋਂ ਏ ਆਈ ਕਰਾਉਣੀ ਆ ਤੁਸੀਂ ਦਸ ਮਹੀਨੇ ਦੀ ਚਾਹੇ ਗਿਆਰਾਂ ਮਹੀਨੇ ਦੀ ਦਾ weight ਪੂਰਾ ਹੋ ਗਿਆ, ਤੁਹਾਨੂੰ ਲੱਗਿਆ ਵੀ ਇਹ ਪ੍ਰੋਪਰ, ਆਪਣੇ ਡਾਕਟਰ ਤੋਂ ਤੁਸੀਂ ਬੱਚੇਦਾਨੀ ਚੈੱਕ ਵੀ ਕਰਾ ਸਕਦੇ ਹੋ ਵੀ ਗਰੋਥ ਵਧੀਆ, ਵੀ ਪਹਿਲੇ ਟੀਕੇ ਨਾਲ ਕਨਸੀਵ ਕਰੂ, ਉਹਨੂੰ ਵੀਰੇ ਕੀਪਰ ਪਲੱਸ ਪਾਊਡਰ ਤੁਸੀਂ ਵੀ ਮਤਲਬ ਛੇ ਮਹੀਨੇ ਤੋਂ ਤੁਸੀਂ ਨਾਰਮਲ ਮਿਨਰਲ ਮਿਕਸਚਰ ਪਾ ਸਕਦੇ ਹੋ। ਤੇ ਜਦੋਂ ਤੁਹਾਨੂੰ ਪਤਾ ਵੀ ਇਹਦੇ ਹੁਣ ਅਸੀਂ ਮਹੀਨੇ ਦੇ ਵਿੱਚ ਵਿੱਚ ਟੀਕਾ ਲਵਾ ਦੇਣਾ, ਉਹਨੂੰ ਕੀਪਰ ਪਲੱਸ ਪਾਊਡਰ ਵੀਰੇ ਪਾ ਦਿਆ ਕਰੋ, ਪੰਜਾਹ ਗ੍ਰਾਮ ਦੀ ਡੋਜ਼ ਰੱਖਣੀ ਆ।
ਇਹ ਕੀਪਰ
ਤੇ ਬੋਵੀਮੈਨ ਜੀ ਐਲ ਦੀਆਂ ਗੋਲੀਆਂ ਹੁੰਦੀਆਂ ਵੀਰੇ, ਤੁਸੀਂ ਉਹ ਵੀ ਦੇ ਸਕਦੇ ਹੋ। ਬੱਚੇਦਾਨੀ ਦੀ ਗਰੋਥ ਫਾਸਫੋਰਸ ਫਾਸਫੋਰਸ ਵਗੈਰਾ ਤੋਂ ਹੁੰਦਾ ਵੀ ਗਰੋਥ ਬੱਚੇਦਾਨੀ ਦੀ ਵਧੀਆ ਹੁੰਦੀ ਹੈ, ਕੰਸੈਪਸ਼ਨ ਰੇਟ ਆ ਜਿਹੜੀ ਉਹ ਵੱਧ ਜਾਂਦੀ ਆ।
ਉਹ ਤੋਂ ਬਾਅਦ ਵੀਰੇ ਜਦੋਂ ਜਦੋਂ ਤੁਹਾਡੀ ਵੀਰੇ ਪ੍ਰੋਪਰ ਮੈਨੇਜਮੈਂਟ ਹੋਊ, ਪ੍ਰੋਪਰ ਉਹਦਾ ਕੱਦ weight ਹੋਊਗਾ, ਠੀਕ ਆ, ਚੌਦਾਂ ਪੰਦਰਾਂ ਮਹੀਨੇ ਦੀ ਉਹਦੀ ਘੱਟੋ ਘੱਟ ਉਮਰ ਹੋਵੇ ਵੀ, ਮਤਲਬ ਐ ਨਾ ਹੋਵੇ ਵੀ ਘੱਟ ਉਮਰ 'ਚ ਵੀ ਟੀਕਾ ਲਵਾਤਾ, ਬਾਕੀ weight ਦੇ ਸਿਰ ਤੇ ਹੁੰਦਾ। ਤੇ ਜਦੋਂ ਵੀਰੇ ਤੁਹਾਡੀ ਵੱਛੀ ਗੱਭਣ ਹੋ ਗਈ, ਚੈੱਕ ਪਾਸ ਹੋ ਗਈ, ਉਹਦੀ ਹਿਫਰ ਡਰਾਈ ਚੱਲਣ ਚੱਲੀ ਜਾਣੀ ਆ ਜਿੰਨਾ ਚਿਰ ਉਹਦੇ ਸੂਣ ਦੇ ਵੀਹ ਦਿਨ ਨਾ ਰਹਿੰਦੇ ਹੋਣ, ਠੀਕ ਆ। ਡੀਵਾਰਮਿੰਗ ਤੁਸੀਂ ਸੂਣ ਤੋਂ ਪਹਿਲਾਂ ਵੀ ਕਰ ਦੇਣੀ ਆ, ਵਿੱਚ ਗੱਭਣ ਦੀ ਡੀਵਾਰਮਿੰਗ ਵੀ ਕਰ ਦਿਆ ਕਰੋ। ਜਦ ਜਦੋਂ ਗੱਭਣ ਦੀ ਵੀ ਦਵਾਈ ਅਲੱਗ ਤੋਂ ਆਉਂਦੀ ਆ, ਤੁਸੀਂ ਮੈਡੀਕਲ ਤੇ ਦੱਸ ਵੀ ਸਕਦੇ ਹੋ ਵੀ ਗੱਭਣਾਂ ਦੀਆਂ ਵੀ ਗੱਭਣ ਜਿਹੜਾ ਪਸ਼ੂ ਆ ਉਹਦੀ ਡੀਵਾਰਮਿੰਗ ਅਲੱਗ ਹੁੰਦੀ ਆ, ਨਾਨ ਪ੍ਰੈਗਨੈਂਟ ਦੀ ਅਲੱਗ ਹੁੰਦੀ ਆ।
ਗੱਬਣ ਦੀ ਅਲੱਗ ਤੋਂ ਆਉਂਦੀ। ਬੱਚੀਆਂ ਦਿਖਾ ਦੇ।
ਉਹ ਤੋਂ ਬਾਅਦ ਜਦ ਵੀ ਮਤਲਬ ਜਿੱਦਣ ਵੀਹ ਦਿਨ ਰਹਿ ਗਏ ਸੂਣ 'ਚ, ਉਹ ਤੋਂ ਪਹਿਲਾਂ ਨਹੀਂ ਡੀਵਾਰਮਿੰਗ ਕਰਨੀ ਹੈਗੀ, ਠੀਕ ਆ ਵੀਰੇ। ਉਦੋਂ ਤੱਕ ਤੁਸੀਂ ਹਿਫਰ ਡਰਾਈ ਪਾਈ ਜਾਣੀ ਆ, ਜਦੋਂ ਵੀਹ ਦਿਨ ਰਹਿ ਗਏ ਪ੍ਰੋਪਰ ਟ੍ਰਾਂਜੈਕਸ਼ਨ ਦੇਣੀ ਆ ਵੀਰੇ ਉਹਨੂੰ, ਠੀਕ ਆ ਨਾ। ਬਾਕੀ ਤੁਸੀਂ ਪ੍ਰੋਡਕਟ ਲੇਵੇ ਵਗੈਰਾ ਤੋਂ ਜਿਹੜਾ ਪਾਉਣੇ ਉਹ ਵੀ ਪਾ ਸਕਦੇ ਹੋ, ਬਹੁਤ ਪ੍ਰੋਡਕਟ ਨੇ, ਇੱਕ ਨਹੀਂ ਹੈਗਾ ਵੀਰੇ। ਤੇ ਵੱਛੀ ਨੂੰ ਜੇ ਖੁੱਲੀ ਤੁਹਾਡੇ ਕੋਲ ਜਗ੍ਹਾ ਹੈਗੀ ਆ, ਤੁਸੀਂ ਖੁੱਲੀ ਵੀ ਰੱਖ ਸਕਦੇ ਹੋ। ਪਾਣੀ ਆ ਜਿਹੜਾ ਉਹਦੇ ਚੌਵੀ ਘੰਟੇ ਉਹਦੇ ਮੂਹਰੇ ਰੱਖਣਾ ਤੇ ਥੱਲੇ ਸੁੱਕ ਵਿਛਾ ਕੇ ਰੱਖਿਆ ਕਰੋ। ਸੁੱਕ ਦਾ ਵੀਰੇ ਇਹ ਫਾਇਦਾ, ਚਾਹੇ ਸਿਆਲ ਆ ਚਾਹੇ ਗਰਮੀ ਆ, ਡੰਗਰ ਤਿਲਕਦਾ ਨਹੀਂ ਹੈਗਾ। ਕਈ ਵਾਰ ਸੂਣ ਲੱਗਿਆ ਡੰਗਰ ਜਾਂ ਬਾਥਰੂਮ ਵਗੈਰਾ ਕਰਕੇ ਜਾਂ ਮਟਿਆਂਡੀ ਵਗੈਰਾ ਫੁੱਟਦੀ ਆ, ਉਹ ਤੋਂ ਤਿਲਕ ਜਾਂਦਾ। ਪਰਾਲੀ ਵਗੈਰਾ ਜਿਹੜੀ ਉਹ ਵਿਛਾ ਕੇ ਰੱਖਿਆ ਕਰੋ। ਤੇ ਵੀਰੇ ਇੱਕ ਆਪਾਂ ਨੇ ਇਹ ਗੱਲ ਕਰ, ਹੁਣ ਤੁਹਾਨੂੰ ਆਪਾਂ ਆਪਣੀਆਂ ਵੱਛੀਆਂ ਦਿਖਾ ਦਿੰਨੇ ਆ। ਆਪਾਂ ਨੇ ਜਾਣੀ ਕਿ ਵੀਰੇ ਆਪਾਂ ਵੀਰੇ ਹੁਣ ਤੁਹਾਨੂੰ ਆਪਣੀ ਵੱਛੀਆਂ ਦਿਖਾਵਾਂਗੇ। ਆਪਾਂ ਨੇ ਇੱਕ ਜਾਂ ਦੋ ਦਿਨ ਚ ਆਪਣਾ ਵੇਟ ਕਰਨੇ ਵਾਲੇ ਆ ਜਾਣਗੇ, ਉਹ ਵੀ ਤੁਹਾਨੂੰ ਵੀਡੀਓ ਆਪਾਂ ਬਣਾ ਕੇ ਦਿਖਾਵਾਂਗੇ।
ਸਾਲ ਦੀ ਪੰਜ ਮਹੀਨੇ ਦੀ, ਤਿੰਨ ਮਹੀਨੇ ਦੀ।
ਵਜਨ ਕਰਨੇ ਵਾਲਾ ਜਿਹੜਾ ਵਜਨ ਦਾ ਇਹ ਫਾਇਦਾ ਵੀਰੇ, ਇੱਕ ਤਾਂ ਵਜਨ ਕਰਕੇ
ਲੱਤ ਨਾ ਮਾਰੀ ਜੇ ਦੇਖੀ ਮੈਂ ਖਾਇਆ।
ਵਜਨ ਨਾਲ ਵੀ ਡੀਵਾਰਮਿੰਗ ਕਰ ਸਕਦੇ ਹਾਂ ਆਪਾਂ।
ਆ ਇੱਕ ਸਾਲ ਮਹੀਨੇ ਦੀ ਆ।
ਵੇਟ ਤੇ ਹੀ ਆਪਾਂ ਨੂੰ ਰਾਸ਼ਨ ਦਾ ਪਤਾ ਲੱਗਦਾ। ਉਹ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਥੋਂ ਮੰਗਾਇਆ ਤੇ ਕਿੰਨੇ ਦਾ ਮੰਗਾਇਆ ਤੇ ਉਹਦੇ ਫਾਇਦੇ ਵੀ ਦੱਸਾਂਗੇ ਕੀ ਕੀ ਨੇ। ਆ ਵੀਰੇ ਇੱਕ ਸਾਲ ਦੀ ਵੱਛੀ ਆਪਣੀ, ਇਹ ਤਿੰਨ ਵਾਰ ਹੀਟ 'ਚ ਆ ਗਈ, ਸਾਢੇ ਦਸ ਮਹੀਨੇ ਦੀ ਇਹ ਹੀਟ 'ਚ ਆ ਗਈ ਸੀ। ਇਹਦਾ ਹੁਣ ਆਪਾਂ ਵਜਨ ਕਰਨਾ ਕੱਲ੍ਹ ਨੂੰ ਕਰ ਲਾਂਗੇ, ਚਾਹੇ ਪਰਸੋਂ ਨੂੰ ਕਰ ਦਈਏ, ਉਹ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਵਜਨ ਕਿੰਨਾ।
ਜਰਸੀ ਆ, ਜਰਸੀ। ਇਹ ਤੁਹਾਨੂੰ ਵੇਟ ਕਰਕੇ ਦੱਸਾਂਗੇ। ਹਟ।
ਇੱਕ ਸਾਲ ਦੀ ਇਹ ਹੋ ਗਈ, ਦੋ ਵਾਰ ਇਹ ਹੀਟ ਚ ਆ ਲਈ। ਤੇ ਆਹ ਵੱਛੀ ਆ ਵੀਰੇ ਆਪਣੀ,
ਆ ਤਿੰਨ, ਆ ਪੰਜ ਮਹੀਨੇ ਦੀ।
ਇਹਨਾਂ ਦਾ ਵੀ ਵਜਨ ਵੀਰੇ ਆਪਾਂ ਕਰਕੇ ਆ ਝੋਟੀ ਆ, ਇਹਦਾ ਵੀ ਵਜਨ, ਇਹ ਤਿੰਨ ਸਾਲ ਦੀ ਹੋਈ ਆ ਵੀਰੇ।
ਸੂਪੀ।
ਤੇ ਇਹ ਸੂਪੀ ਕੱਟਾ ਦਿੱਤਾ ਇਹਨੇ, ਮੂੰਹੋਂ ਦੁੱਗੀ ਆ। ਤੇ ਵੀਰੇ ਬਾਕੀ ਤੁਹਾਡੇ ਮੈਨੇਜਮੈਂਟ ਤੇ ਹੁੰਦਾ ਵੀ ਤੁਸੀਂ ਕਿਹੜੇ ਹਿਸਾਬ ਨਾਲ ਕਰਦੇ ਹੋ ਆਏ ਆ ਵੀਰੇ।
ਉਹ ਸਾਡੇ ਕੰਨੇ ਟਾਇਰ ਤੇ।
ਤੇ ਜੇ ਤੁਸੀਂ ਚੰਗੀ ਮੈਨੇਜਮੈਂਟ ਕਰੇਂਗੇ, ਉਹ ਛੇਤੀ ਵੱਛੀਆਂ ਕੱਟੀਆਂ ਨੇ ਜਿਹੜੀਆਂ ਰਲਣਗੀਆਂ, ਤਾਂ ਹੀ ਤੁਹਾਡੇ ਫਾਰਮ ਦਾ ਵੀਰੇ ਵਾਧਾ ਹੋਊਗਾ। ਕਈ ਵਾਰ ਕਈ ਵੀਰਾਂ ਦੇ ਜਿਵੇਂ ਝੋਟੀਆਂ ਵੀ ਹੁੰਦੀਆਂ ਨੇ, ਚਾਰ ਚਾਰ ਪੰਜ ਪੰਜ ਸਾਲ ਦੀਆਂ ਹੋ ਜਾਂਦੀਆਂ ਨੇ, ਗੱਭਣ ਨਹੀਂ ਰਹਿੰਦੀਆਂ, ਜਾਂ ਵੱਛੀਆਂ ਖੀਰੀਆਂ ਤੋਂ ਦੁੱਗੀਆਂ ਚੌਗੀਆਂ ਹੋ ਜਾਂਦੀਆਂ ਨੇ, ਗੱਭਣ ਨਹੀਂ ਰਹਿੰਦੀਆਂ। ਬਾਕੀ ਵੀਰੇ ਮੈਨੇਜਮੈਂਟ ਤੇ ਹੁੰਦਾ ਆਪਣੀ ਤੇ ਵੀ ਆਪਾਂ ਕਿਹੜੇ ਹਿਸਾਬ ਨਾਲ ਕਰਦੇ ਆ।
ਇੱਕ ਅੱਜ ਜਾਂ ਕੱਲ੍ਹ ਨੂੰ ਵੀਰੇ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ, ਆਪਾਂ ਵਜਨ ਦੱਸਾਂਗੇ ਵੀ ਇਹਨਾਂ ਦਾ ਕਿੰਨਾ।
ਫੀਤਾ ਲਿਆ ਕੇ ਦੱਸਾਂਗੇ ਫੀਤਾ ਕਿੱਥੇ ਦਾ ਆਉਂਦਾ, ਕਿੱਥੋਂ ਆਉਂਦਾ।
ਫੀਤਾ ਆਪਾਂ ਮੰਗਾਇਆ ਹੋਇਆ, ਇਹਨਾਂ ਦਾ ਵੇਟ ਕਰਕੇ ਤੁਹਾਨੂੰ ਦੱਸਾਂਗੇ। ਬਾਈ ਆਪਾਂ ਵੀਡੀਓ ਬਣਾਉਂਦੇ ਹੁੰਦੇ ਆ ਵੀਰੇ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਜਾਂ ਜਿੰਨਾ ਕੁ ਆਪਾਂ ਕੰਮ ਕਰਦੇ ਆ ਉਹਦੇ ਤੌਰ ਤੇ ਆਪਾਂ ਵੀਡੀਓ ਡੇਲੀ ਜਿੰਨਾ ਕੁ ਆਪਾਂ ਨੂੰ ਜਾਣੀ ਜੀ ਪਤਾ ਲੱਗਦਾ ਜਾਂ ਵੀਰਾਂ ਦੇ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਸੀਂ ਆਹ ਚੀਜ਼ ਤੇ ਵੀਡੀਓ ਬਣਾਓ ਤੇ ਬਣਾਓ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਉਹ ਹਿਸਾਬ ਨਾਲ ਆਪਾਂ ਵੀਡੀਓ ਆ ਜਿਹੜੀ ਡੇਲੀ ਬਣਾਇਆ ਕਰਾਂਗੇ। ਤੇ ਵੀਰੇ ਇੱਕ ਦੋ ਦਿਨ ਚ ਆਪਾਂ ਤੁਹਾਨੂੰ ਦੁਬਾਰਾ ਵੀਡੀਓ ਪਾਵਾਂਗੇ ਵੇਟ ਕਰਕੇ, ਤੇ ਤੁਹਾਨੂੰ ਉਹ ਵੀ ਦੱਸਾਂਗੇ ਬੜੀਆਂ ਗਾਵਾਂ ਦਾ ਵੀ ਕਿੰਨੇ ਵੇਟ ਤੇ ਕਿੰਨਾ ਰਾਸ਼ਨ ਆ ਜਿਹੜਾ ਉਹ ਪੈਂਦਾ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ। ਕਈ ਵੀਰੇ ਵੀ ਮਤਲਬ ਬੈ ਜੋ ਵੀ ਗੱਲਾਂ ਨੇ ਜਿਹੜੀਆਂ ਵੀਡੀਓ 'ਚ ਰਹਿ ਜਾਂਦੀਆਂ ਹੁੰਦੀਆਂ ਨੇ।
ਸਾਡੇ ਮੀਂਹ ਕੱਢਦਾ ਪੈਂਦਾ।
ਧੰਨਵਾਦ ਵੀਰੇ ਸਾਰਿਆਂ ਦਾ।